ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲਓ ਜੀ ਬਾਈ, ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੋ ਗਈ ਬਾਈ ਬਾਰਾਂ ਪੋਹ, ਤਰੀਕ ਹੈਗੀ ਛੱਬੀ ਛੱਬੀ ਦਸੰਬਰ। ਤੇ ਬਾਕੀ ਅੱਜ ਲੱਗਦਾ ਬਾਈ ਵੀ ਪੋਹ ਮਹੀਨਾ ਚੜਿਆ। ਦੇਖ ਲਓ ਕੁਦਰਤ ਦੇ ਰੰਗ ਬਾਈ। ਕੱਲ ਬਾਈ ਧੁੱਪ ਸੀ ਪੂਰੀ, ਹੁਣ ਵੀ ਪਹਿਲਾਂ ਅੱਧਾ ਘੰਟਾ ਪਹਿਲਾਂ ਵੀ ਧੁੰਦ ਹੈ ਉਹ ਨਹੀਂ ਸੀ, ਨਾਮ ਨਿਸ਼ਾਨ ਨਹੀਂ ਤਾਂ ਐਂ ਲੱਗਦਾ ਵੀ ਸੂਰਜ ਚੜ੍ਹਨ ਲੱਗਿਆ, ਧੁੱਪ ਨਿਕਲੂਗੀ ਗਾੜੀ। ਦੇਖ ਲਓ ਵੀ ਕੁਦਰਤ ਇੱਕੋ ਲਖਤ ਧੁੰਦੇ ਧੁੰਦ ਹੋ ਗਈ, ਚਾਰੇ ਪਾਸੇ ਧੂੰਆਂ ਹੀ ਧੂੰਆਂ ਹੋ ਗਿਆ। ਮੈਨੂੰ ਲੱਗਦਾ ਇਹ ਸਿਆਲ ਦੀ ਪਹਿਲੀ ਆਈ ਜੀ ਧੁੰਦ ਦੇਖੀ ਹਾਲੇ ਤੱਕ, ਹਾਲੇ ਤੱਕ ਇਹ ਜੀ ਧੁੰਦ ਨਹੀਂ ਪਈ ਦੀ। ਤੇ ਬਾਕੀ ਬਈ ਚੱਲ ਰਹੀ ਸੇਵਾ, ਲੱਗੇ ਹੋਏ ਸੈਂਡਵਿਚ ਤਾਂ ਆਪਾਂ ਨੇ ਬਾਈ ਚਲਾਇਆ ਛੇ ਕੁ ਵਜੇ ਤੇ ਦੁੱਧ ਚੱਲਦਾ ਆਪਣਾ ਚਾਰ ਵਜੇ ਤੱਕ। ਦੁੱਧ ਚਲਾਤਾ ਸੱਜਰੇ, ਭਰਾਈ ਰਹਿ ਗਈ ਤੀ ਆਪਣੀ, ਹੁਣ ਨਾਲ ਦੀ ਨਾਲ ਭਰਾਈ ਵੀ ਚੱਲ ਰਹੀ ਆ ਤੇ ਨਾਲ ਦੀ ਨਾਲ ਸੇਵਾਦਾਰ ਸੈਂਡਵਿਚ ਦੇ ਵੀ ਰਹੇ ਆ। ਬਾਕੀ ਬਾਈ ਦੁੱਧ ਪਹੁੰਚ ਗਿਆ ਤਾਂ ਆਪਣਾ ਉਰੇ, ਗੱਡੀ ਦੇ ਗਈ ਦੀ ਆਪਾਂ ਨੇ ਟੈਂਕੀ 'ਚ ਖਾਲੀ ਕਰ ਲਿਆ, ਟੈਂਕੀ 'ਚ ਕਰ ਲਿਆ ਉਧਰ।
ਟੈਂਕੀ ਰੱਖ।
ਤੇ ਬਾਕੀ ਸੇਵਾਦਾਰ ਲੱਗਿਆ ਨਾਲ ਦੀ ਨਾਲ ਸਫਾਈ ਵੀ ਕਰਦੇ ਜਿਹੜਾ। ਗਲਵਸ ਬਹੁਤ ਵਧੀਆ ਬਾਈ ਆਹ, ਇੱਕ ਨਾਲੇ ਹੱਥ ਨਹੀਂ ਗੰਦੇ ਲੱਗਦੇ ਹੈਗੇ ਤੇ ਠੰਡ ਨਹੀਂ ਲੱਗਦੀ, ਸੇਫਟੀ ਵਧੀਆ ਏ। ਹਾਂ, ਧੁੰਦ ਪੂਰੀ ਆ ਗਈ ਬਾਈ, ਉੱਪਰ ਨੂੰ ਆਈ ਵਾਕਮੈਨ ਕਿੰਨੀ ਆ ਗਈ, ਦੇਖਦਾ ਕੁਛ?
ਨਾ।
ਚਲੋ ਬਾਕੀ ਦੇਖਦੇ ਆ ਜੀ। ਜੱਗੂ ਬਾਈ ਵੀ ਆ ਗਏ ਇੱਧਰ।
ਹੋਰ ਸਤਿ ਸ਼੍ਰੀ ਅਕਾਲ ਜੀ ਬਾਈ। ਹੋਰ ਜੱਗਾ ਵੀਰੇ?
ਕਿਉਂ ਬਾਈ, ਦੁੱਧ ਦੀ ਸੇਵਾ ਚੱਲਦੀ ਬਾਈ, ਜੱਗੂ ਦੁੱਧ ਦੀ ਸੇਵਾ ਕਰ ਰਿਹਾ, ਆਪਣੀਆਂ ਆਪਣੀਆਂ ਡਿਊਟੀਆਂ 'ਤੇ ਲੱਗੇ ਹੋਏ ਆ ਬਾਈ।
ਵਧੀਆ ਵਧੀਆ ਡਿਊਟੀਆਂ ਸਭ ਦੀਆਂ ਲੱਗੀਆਂ ਹੋਈਆਂ।
ਹਾਂ ਵਧੀਆ ਬਾਈ, ਇਹੀ ਆ ਇੱਕ ਦੋ ਦਿਨ।
ਅਸਲੀ ਅਸਲੀ ਪਛਾਣ ਹੈ ਜੈਕਟ ਦੇ ਮਾਲਾ ਵਾਲੇ ਦੀ।
ਹਾਂ, ਹੁਣ ਜਾ ਕੇ
ਇੱਕ ਦੋ ਦਿਨ ਗਿਆ, ਬਾਰਾਂ ਇੱਕ ਵਜੇ ਨੂੰ ਵਿਹਲੇ ਕੰਮ ਇਹਦਾ ਇਹਦਾ ਤੁਸੀਂ ਸੰਗਤ ਕਿੰਨੀ
ਬਾਰਾਂ ਇੱਕ ਵਜੇ ਦਿਨ ਵਿਹਲੇ ਹੋ ਜਾਣਾ। ਹਾਂ, ਸੰਗਤ ਬਹੁਤ ਆ ਬਾਈ ਐਤਕੀ, ਇੱਕ ਸਾਲ ਬਾਅਦ ਹੀ ਹੋਆ। ਸਾਡੇ ਅੱਧੇ ਸੇਵਾਦਾਰ ਜੱਗੂ ਨਹੀਂ ਜਾਂ ਹੋਰ ਬੰਦੇ ਦਸ ਪੰਦਰਾਂ ਬੰਦੇ ਸਾਡੇ ਕੱਲ ਆਏ ਆ ਬਾਈ। ਉਦਣ ਆ ਕੇ ਤੇ ਵੀਹ ਕੁ ਬੰਦੇ ਅਸੀਂ ਹੋ ਗਏ, ਜਾਣੀ ਕਿ ਪੈਂਤੀ ਚਾਲੀ ਸਾਡੇ ਪਿੰਡ ਦੇ ਹੈਗੇ ਮੁੰਡੇ ਸੇਵਾਦਾਰ ਜਿਹੜੇ ਆਏ ਹੋਏ ਆ, ਪੈਂਤੀ ਚਾਲੀ ਬੰਦੇ ਮੁੰਡੇ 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 ਨਾ ਹੈ ਵੀ ਨੌਜਵਾਨ ਆ ਬਾਈ ਸਾਰੇ ਵਧੀਆ। ਤੇ ਬਾਕੀ ਦਿਖਾਉਣੇ ਆ ਬਾਈ, ਦਿਖਾ ਦੇ ਵਾਕਮੈਨ ਇੱਕ ਵਾਰੀ ਸਾਰੀ ਸੰਗਤ ਉੱਪਰ ਚੜ੍ਹ ਕੇ ਟਰੈਕਟਰ ਤੇ। ਸੇਵਾਦਾਰ ਕਰਦੇ ਆ।
ਸਤਿ ਸ੍ਰੀ ਅਕਾਲ ਜੀ।
ਆ ਮੁੰਡਾ ਕੈਮਰਾਮੈਨ ਹੁੰਦਾ ਬਾਈ ਹੁਣ ਸਾਡਾ। ਦੁੱਧ ਬਹੁਤ ਸਵਾਦ ਬਣਾਇਆ ਹੋਇਆ ਬਾਈ।
ਦੁੱਧ ਤੇ ਇੱਕ ਇੱਕ ਦੁੱਧ ਤੇ ਇੱਕ ਕੌਫੀ।
ਕੱਲ ਕੌਫੀ, ਹਾਂ।
ਹੱਥ ਕੱਢੀ ਹੋਈ ਦੇਖ ਲਓ।
ਸੈਂਡਵਿਚ ਕਹੇ ਜੇ ਆ?
ਵਧੀਆ।
ਸੈਂਡਵਿਚ ਵੀ ਵਧੀਆ ਜੀ। ਚੱਲਦੀ ਬਾਈ ਨਾਲ ਦੀ ਨਾਲ ਸੇਵਾ। ਜੱਜੂ ਨਹੀਂ ਪਹੁੰਚ ਗਏ ਇੱਧਰ ਸੇਵਾਦਾਰ। ਚੱਲਦਾ ਸੈਂਡਵਿਚ ਆਪ ਖਾ ਲਿਆ ਪਹਿਲਾਂ ਹੈ, ਵਧੀਆ।
ਹਾਂ, ਆਪ ਖਾ ਲਿਆ ਵੀਰੇ। ਪਹਿਲਾਂ ਆਪਣੀ ਪੂਜਾ
ਹਾਂ, ਫੇਰ ਫੇਰ ਸੇਵਾ। ਮੈਂ ਵੀ ਆ ਕੇ ਪਹਿਲਾਂ ਤਿੰਨ ਚਾਰ ਗਲਾਸ ਕੌਫੀ ਦੇ ਪੀਤੇ, ਆ ਸੈਂਡਵਿਚ ਖਾਤੇ, ਫੇਰ ਲੱਗੇ ਆਪਾਂ।
ਹਾਂ, ਫੇਰ ਲੱਗੇ ਆਪਣੇ ਫੁੱਲ ਕਰ ਲਿਆ ਪਹਿਲਾਂ।
ਹਾਂ,
ਆ ਗਏ ਮੁੰਡੇ ਹੋਰ ਵੀ ਚਾਰ ਪੰਜ ਬਣੇ ਆ, ਉਹ ਆ ਗਏ।
ਆ ਗਏ ਚੌਂਤੇ ਵਾਲਾ ਬਾਈ ਅੱਜ ਆ ਜਾਣੇ, ਉੱਠ ਰਹੇ ਆ ਲੈ।
ਹਾਂ, ਇਹ ਹੋਰ ਆ ਜਾਣੇ। ਇਹ ਅੱਧੇ ਅੰਦਰ ਜੌਨ ਉਹ ਕੋਠੀ 'ਚ ਪਿਆ,
ਉਹ ਡੌਨ ਕਿੱਥੇ ਆ? ਲੈ ਕੱਲ ਦਾ ਦਿਖਿਆ ਹੀ ਨਹੀਂ ਉਹ।
ਉੱਥੀ ਪਿਆ ਕੱਲ ਦਾ ਅੰਦਰ, ਬਾਹਰ ਨਿਕਲਿਆ ਹੀ ਨਹੀਂ,
ਅੱਛਾ
ਟਾਇਰ ਬਹੁਤ ਬੜੇ ਬੜੇ ਪਵਾਏ ਟਰੈਕਟਰਾਂ ਦੇ।
ਉੱਥੀ ਪਿਆ ਅੰਦਰ।
ਅੱਛਾ, ਨਿਕਲਿਆ ਹੀ ਨਹੀਂ।
ਦੋ ਜਣੇ ਹੋਰ ਨਾਲ ਲਏ ਹੋਏ ਅੰਦਰੇ ਪਏ।
ਹਾਂ
ਕਹਿੰਦਾ ਮੈਂ ਆ ਗਿਆ ਆ ਗਿਆ।
ਅੱਛਾ,
ਉੱਥੀ ਅੰਦਰ ਤੇ ਨਿਕਲਦਾ ਹੀ ਨਹੀਂ, ਨਿਕਲਦਾ ਹੀ ਨਹੀਂ ਅੰਦਰ ਤੇ।
ਹੈ ਅੱਛਾ, ਫੜਾ ਫੜਾ ਬਾਈ ਨੂੰ। ਬਾਕੀ ਜੈਕਟ ਹੈ।
ਧੁੰਦ ਵੀ ਪੈ ਗਈ ਹੁਣ, ਪਹਿਲਾਂ ਅੱਜ ਤਾਂ ਮੌਸਮ ਸਾਫ਼ ਦਾ, ਹੁਣ ਧੁੰਦ ਵੀ ਗਿਰ ਗਈ।
ਹਾਂ, ਹੁਣ ਦੇਖ ਧੁੰਦ ਕਿੰਨੀ ਆ ਗਈ। ਆ ਜੈਕਟ ਆਪਾਂ ਨੇ ਬਾਈ ਬਣਾਈਆਂ ਵੀਹ ਕੁ ਵੀਹ ਕੁ ਪੀਸ ਬਣਾਈ ਤੇ ਗਾਹਾਂ ਨੂੰ ਹੋਰ ਜ਼ਿਆਦਾ ਬਣਾ ਲੂੰਗੇ। ਜਾਣੀ ਕਿ ਇਹਦੇ ਨਾਲ ਸੇਵਾਦਾਰਾਂ ਦੀ ਪਛਾਣ ਹੋ ਜਾਂਦੀ ਹੈ, ਜਿਹੜੇ ਸੇਵਾਦਾਰ ਲੱਗੇ ਹੋਏ ਬਾਈ। ਸੁੱਖੀ ਬਾਈ ਲੱਗਿਆ ਹੋਇਆ, ਸੱਤ ਸੌ ਪੈਂਤੀ ਖੜਾ, ਕਾਲਾ ਖੜਾ।
ਉਹ ਮੇਰਾ ਵੀਰ ਧੱਕੇ ਨਾ ਮਾਰੋ।
ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਰੱਖੋ ਮੁੰਡੇ, ਸ਼ਾਬਾਸ਼।
ਇੱਕ ਇੱਕ ਜੀ ਬਸ।
ਇੱਧਰ ਚੱਲਦਾ ਬਾਈ ਦੁੱਧ ਸਟਾਰਟ ਹੋ ਰਿਹਾ ਨਾਲ ਦੀ ਨਾਲ। ਸੇਵਾਦਾਰ ਕਾਲਾ ਬਾਈ। ਸਾਡੇ ਪਿੰਡ 'ਚ ਬਾਈ ਕਾਲੇ ਕਈ ਨੇ, ਆਮਨੇ ਬਹੁਤ ਨੇ, ਕਾਲੇ ਬਹੁਤ ਨੇ। ਇੱਧਰ ਇੱਕ ਪਿੰਡ 'ਚ ਹੁੰਨੇ ਵੈਸੇ। ਇਹ ਵੀ ਕਿਸ਼ਨ ਬਾਈ ਚੱਕੀ ਵਾਲਾ ਬਾਈ। ਮੈਂ ਕੱਟ ਕਟਾਈਆ ਹੋ ਰਿਹਾ ਬਾਈ। ਭਰਾ ਭਰਾ ਕੇ ਕਰੇਟ ਉਹ ਸੈੱਟ ਕਰਕੇ ਰੱਖੋ ਮੜੇ ਜੇ ਵਰਤਾਉਣੇ ਸੌਖੇ ਰਹਿਣੇ ਆ।
ਹੱਥ ਨੀ ਖੋਲਦਾ ਤਾਂ ਹੱਥ ਨੀ ਖੋਲਦਾ।
ਹੈਂ, ਆ ਇਹਦੇ ਉੱਪਰ ਲਾਈ ਜਾ, ਉੱਪਰਲੇ ਦੇ, ਇਹਦੇ ਉੱਪਰਲੇ ਦੇ ਲਾਈ ਜਾ ਇਹਦੇ ਵਿੱਚ।
ਚਪੇੜਾ ਜੱਟ ਵੀ ਲੈ ਦੇ ਬੁਈਆ
ਹਾਂ, ਉਹ ਤੂੰ ਇੱਥੇ ਪਹੁੰਚ ਗਿਆ, ਤੂੰ ਇੱਧਰ ਕੱਟ, ਵਧੀਆ ਕੱਟਦਾ ਤਾ ਉਰੇ।
ਬਾਪ ਦੇ ਬਾਪ।
ਲੱਗੇ ਹੋਏ ਬਈ ਸੇਵਾਦਾਰ ਮੁੰਡੇ।
ਚੱਲ ਚੱਲ ਇਹ ਐਕੋ ਦੇ ਬਹੁਤ ਵੀਡੀਓ ਬਣ। ਦੇਖੋ ਬ੍ਰੈਡ
ਹੈਂ।
ਆ ਲੈ ਲਓ ਭਾਈ, ਜਿਹਨੇ ਕਰਦ ਲੈਣੀ ਕੱਟਣੇ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਾ ਜੀ।
ਚੱਲਦੀ ਜੀ ਸੇਵਾ ਜੀ?
ਪੂਰੀ ਦੀ ਪੂਰੀ।
ਟੇਕ ਆਏ ਤੇ ਮੱਥਾ?
ਮਤਾ ਰਾਤ ਦੇ ਕਹਿੰਦੇ ਤਾਂ ਪਰ ਪਰਾ ਪਰਾ ਨਹੀਂ ਆਪਣਾ ਟੇਕ ਹੋਇਆ।
ਟੇਕ ਆਏ ਤੇ ਟਾਈਮ ਤਾਂ ਹੀ ਲੱਗਿਆ ਬਹੁਤਾ। ਇੱਧਰ ਟੇਕ ਆਏ।
ਹਾਂ, ਜੋਤੀ ਸਰੂਪ ਟੇਕ ਹੋ ਗਿਆ ਦਾ।
ਬਸ ਠੀਕ ਆ।
ਅਸੀਂ ਵੀ ਡੇ ਗਏ।
ਤੂੰ ਵੀ ਗਿਆ ਤਾਂ?
ਜਦੋਂ ਅਸੀਂ ਪਹੁੰਚੇ ਰਾਤ ਉਹ ਬੰਦ ਹੋ ਗਏ ਦਰਸ਼ਨ।
ਹਾਂ, ਆ ਦੇਖ ਲੈ, ਇੱਕੋ ਲੱਖ ਠੰਡ ਕਿੰਨੀ ਹੋ ਗਈ।
ਹਾਂ, ਵਧੀਆ।
ਵਧੀਆ ਚਾਹੀਦੀ ਆ ਦੁੱਧ, ਮੈਂ ਕਿਹਾ ਤਾਂ ਹੀ ਲੱਗਣਾ ਆਪਣਾ ਇੰਨਾ ਦੁੱਧ ਆਇਆ ਹੋਇਆ ਜਿਹੜਾ।
ਹਾਂ ਹਾਂ ਹਾਂ। ਹੋਰ ਹੋਰ ਤੇ ਲੱਗਣਾ ਨਹੀਂ ਹੈਗਾ।
ਹਾਂ ਹਾਂ, ਧੁੱਪ 'ਚ ਨਹੀਂ ਲੱਗਣਾ।
ਹਾਂ, ਧੁੱਪ 'ਚ ਨਹੀਂ ਲੱਗਣਾ।
ਹਾਂ,
ਹਾਂ, ਵਧੀਆ ਵਧੀਆ ਬਾਈ।
ਹੋਰ ਕੀ
ਨਾਲੇ ਇੰਦੀ ਰਾਜਾ ਠੰਡੇ ਹੁੰਦੀ ਉਹ ਹੈ।
ਪਰ ਉਹ ਟਰੱਕ ਹੀ ਜਾਂਦੇ,
ਚਾਹੀਦੀ ਆ, ਚਾਹੀਦੀ ਆ ਠੰਡ।
ਉਹ ਟਰੱਕ।
ਹਾਂ, ਸੰਗਤ ਦਾ ਦੇਖ ਲੈ, ਟਰੱਕ ਲੱਗੇ ਨੇ ਬਾਈ ਕਰੇਟਾ ਚਲਾਉਣ। ਇੱਧਰ ਭਰੇ ਹੋਏ ਆ ਟੇਬਲ, ਆ ਵੀ ਕਰੇਟ ਭਰੇ ਪਏ ਆ। ਹੂੰ ਰਿਆ ਉਤਰੇ ਸਗਲ ਵਸੂ। ਇਹ ਨਿੰਮਾ ਜੱਟ ਲੱਗਿਆ ਹੋਇਆ ਭਾਈ ਸੇਵਾ ਕਰਨ।
ਯਾਰ ਕਰਨੀ ਪੈਂਦੀ ਆ ਬਾਈ।
ਨਿੰਮਾ ਜੱਟ ਵੀ ਪਹੁੰਚਿਆ ਹੋਇਆ ਕੱਲ ਦਾ। ਸਾਬੀ ਬਾਈ ਵੀ ਆਇਆ ਹੋਇਆ ਏ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਬੀ ਬਾਈ ਸੇਵਾ ਕਰਨ ਪਹੁੰਚ ਗਿਆ, ਪਹੁੰਚਿਆ ਹੋਇਆ ਤਾਂ ਮਿੱਲ ਵਿੱਚ, ਇੱਧਰ ਨੂੰ ਆ ਗਿਆ ਹੈ।
ਚੱਲਦੇ ਆ ਬਾਈ। ਹੈਂ, ਮਿਲ ਬੰਦ ਆ, ਇਹ ਵੀ ਜ਼ਰੂਰੀ ਆ।
ਹਾਂ ਬਾਈ, ਮਿੱਲ ਬੰਦ ਹੋ ਗਿਆ ਦੋ ਦਿਨ ਵਾਸਤੇ ਕਿ ਇੱਕ ਦਿਨ ਵਾਸਤੇ?
ਬਾਈ ਮਿਲ ਵੀ ਤਾਂ ਹੀ ਬੰਦ ਹੋਣਾ ਤਾਂ ਜੇ ਉਰੇ ਵੀ ਤਾਂ ਹੋਣਾ ਤਾਂ।
ਦੋ ਦਿਨ ਖਾਤਰ ਬੰਦ ਆ।
ਹਾਂ, ਸੇਵਾ ਲਿਖੀ ਹੋਈ ਤੀ।
ਹਾਂ।
ਨਹੀਂ, ਸੇਵਾ ਨੂੰ ਆ।
ਨਾਲੇ ਜੱਗੇ ਆਏ ਆ, ਸਾਰਿਆਂ ਦਾ ਬਾਈ ਰਲ ਮਿਲ ਕੇ ਕੰਮ ਚੱਲਦਾ।
ਹਾਂ, ਰਲ ਰਲ ਮਿਲ ਕੇ ਸਾਂਝਾ ਕੰਮ ਆ ਨਾਲੇ ਪਿੰਡ ਦਾ ਬਾਈ
ਕੋਈ ਜੇ ਕਹੇ ਮੈਂ ਇਕੱਲਾ ਤਾਂ ਨਹੀਂ, ਸਾਰਿਆਂ ਦਾ ਬਾਈ ਸਾਂਝੇ ਕੰਮ ਨਾਲ ਚੱਲਦਾ ਏ।
ਹੋਣਾ ਸਾਂਝੇ ਕੰਮ ਨਾਲੇ।
ਬਾਕੀ ਬਾਈ ਹਲਵਾਈ ਵੀ ਵਿਚਾਰੇ ਐਨ ਸਾਰੇ ਹੀ ਲੱਗੇ ਵੇ ਨਾਲ ਦੀ ਨਾਲ।
ਹਾਂ, ਚਲੋ ਹਲਵਾਈ ਵੀ ਸਾਡੇ ਪਿੰਡ ਦੇ ਮੁੰਡੇ ਹੋਰ ਇਕੱਠੇ ਹੋ ਕੇ ਆ ਜਾਂਦੇ ਕਿ ਨਹੀਂ?
ਹਾਂ, ਸਾਰੇ ਹੀ ਇਲਾਕਾ ਨਿਵਾਸੀ ਜਿਹੜੇ ਸਾਨੂੰ ਜਾਣਦੇ ਲਾਗ ਲਾਗ ਪਿੰਡਾਂ ਵਾਲੇ
ਹਾਂ, ਲਾਗ ਲਾਗ ਪਿੰਡਾਂ ਦੇ ਸਬਸਕ੍ਰਾਈਬਰ ਵੀਰ ਵੀ ਆਏ ਹੋਏ ਆ, ਭੈਣੀ ਚੌਂਤੇ ਦੇ ਮੁੰਡੇ, ਹੋਰ ਮੁੰਡੇ ਸੇਵਾ ਸਾਰੇ ਆਏ, ਝੱਲੀਆਂ ਦੇ ਹੈਗੇ।
ਸਾਰੇ ਹੀ ਪਹੁੰਚੇ ਵੇ ਆ ਬਾਈ। ਸਾਰਾ ਸਾਲ ਘਰ ਤਾਂ ਕੰਮ ਕਰਦੇ ਆ, ਆ ਦੋ ਤਿੰਨ ਦਿਨ ਆ ਜਿਹੜੇ
ਹਾਂ, ਆਈ ਆ ਚਮਕੌਰ ਸਾਹਿਬ ਹੋ ਗਏ, ਉਰੇ ਹੋ ਗਏ ਕਿ ਨਹੀਂ?
ਇੱਕਣਾ ਹੀ ਆ ਬਾਈ। ਹੁਣ ਆਪਣੇ ਸਾਰੇ ਹੀ ਮੁੰਡੇ ਲੱਗੇ ਹੋਏ ਆ, ਠੀਕ ਨੀ।
ਹਾਂ, ਸਾਰੇ ਮੁੰਡੇ ਲੱਗੇ ਹੋਏ, ਕਹਿਣਾ ਨਹੀਂ ਪੈਂਦਾ ਕਿਸੇ ਨੂੰ।
ਇੱਕ ਹੋਰ ਆ ਚਾਹ, ਹੁਣ ਮ- ਮੌਸਮ ਬਦਲ ਗਿਆ, ਚਾਹ ਨੂੰ ਹਰੇਕ ਦਾ ਜੀ ਕਰਦਾ ਹਾਂ ਵੀ ਪੀ ਲਾ।
ਹਾਂ, ਹੁਣ ਦੁੱਧ ਪੀਣਾ ਵਾ ਭੱਜ ਕੇ, ਜੇ ਧੁੱਪ ਹੋ ਜਾਂਦੀ ਫੇਰ ਨਹੀਂ ਤਾਂ ਹੋਣਾ।
ਹਾਂ, ਕੱਲ ਧੁੱਪ ਤੇ ਹੁਣ ਮੌਸਮ ਬਦਲ ਬਾਈ, ਮੌਸਮ ਬਦਲਣਾ ਵੀ ਆ।
ਕੱਲ ਧੁੱਪ ਤੀ ਕੈੜੀ ਪੂਰੀ। ਹਾਂ, ਹੁਣ ਚਾਹੀਦਾ ਵੀ ਹੈ ਯਾਰ।
ਠੰਡੇ ਬੁਰਜ ਜਿਹੜੇ ਉਹ ਦਿਨ ਕਿੱਕਣਾ ਚੱਲਦਾ।
ਹਾਂ, ਉਹ ਦਿਨ ਲੋਕਾਂ ਨੂੰ ਦਿਖਾਉਣੇ ਵੀ ਆ ਰੱਬ ਨੇ, ਵਿਆਹ ਦੇ ਨਾਂ 'ਚ ਕੁਰਬਾਨੀਆਂ ਦਿੱਤੀਆਂ ਬਾਈ।
ਹਾਂ, ਬਾਕੀ ਬਾਈ ਚੱਲ ਰਿਹਾ ਕੰਮ।
ਭਰਾਈ ਚੱਲਦੀ ਬਾਈ।
ਦੱਬ ਕੇ ਇੱਧਰ ਰੱਖੀ ਜਾਂਦੇ, ਮਨਾ ਇੱਧਰ ਕੱਟੀ ਜਾਂਦਾ ਭਾਈ ਮੁੰਡਾ, ਇੱਧਰ ਕਟਿੰਗ ਚੱਲਦੀ ਆ। ਇਹ ਮਸ਼ੀਨ ਜ਼ਿਆਦਾ ਤੇਜ਼ ਆ, ਇਹ ਮਸ਼ੀਨ ਜ਼ਿਆਦਾ ਤੇਜ਼ ਆ, ਕਟਿੰਗ ਨੂੰ ਜ਼ਿਆਦਾ ਤੇਜ਼ ਆ ਇਹ ਮਸ਼ੀਨ।
ਚਲਾਉਣੀ ਪੈਂਦਾ ਬਾਈ ਹੱਥ ਦੋ ਦੀ ਮੋਟਰ ਪਾਈ ਵੀ।
ਆਹ ਦੇਖੋ ਬਾਈ ਕਿੱਡੀ ਸਟੇਜ ਚਣ ਲਈ ਲੈ, ਉਹ ਦੇਖ
ਇੱਕ ਹੋਰ ਹੈ ਬਾਈ, ਜਸਪਾਲ ਬਾਈ ਨੇ ਕਰਦਾ ਭੇਜੀਆਂ, ਉਹਨਾਂ ਦਾ ਬਹੁਤ ਫਾਇਦਾ ਹੋਇਆ।
ਹੈਂ। ਹਾਂਜੀ ਅੱਛਾ, ਕਿਹੜਾ ਜਸਪਾਲ ਬਾਈ?
ਆ ਕੱਟ ਕਟਾਈ ਇੰਗਲੈਂਡ ਵਾਲਾ।
ਅੱਛਾ, ਕਰਦਾ ਤੂੰ ਉਹਨੇ ਵੇਚੀਆਂ?
ਆ ਦੇਖ, ਉਹ ਜਿਹੜੀਆਂ ਅਮਨੇ ਨਾਲ ਕੋਲ
ਅੱਛਾ, ਜਿਹੜੀਆਂ ਆਹ ਆਈਆਂ ਏ
ਸਟੀਲ ਵਾਲੀਆਂ।
ਆ ਜਿਹੜੀ ਛੇ ਬਾਈ ਛੇ ਦੀ ਕਰਦਾ ਹੀ ਆ।
ਦਿਖਾਈ, ਕਰ ਤਾਂ ਦਿਖਾਈ ਆ, ਸਪੈਸ਼ਲ ਕਰਦਾ ਹੀ ਆ। ਹੈ
ਹਾਂ, ਆਹ ਸਾਰੀਆਂ ਕਰਦਾ ਉਹਨਾਂ ਦੀਆਂ ਹੀ ਆ।
ਅੱਛਾ, ਇਹ ਕੱਲ ਅੱਜ ਆ ਪਹੁੰਚੀਆਂ ਇਹ ਕੱਲ?
ਨਾ ਨਾ, ਸਾਡੇ ਕੋਲ ਵੀ ਆ, ਪਰਸੋਂ
ਪਰਸੋਂ ਪਰਸੋਂ
ਅੱਛਾ, ਮੈਨੂੰ ਹੀ ਤਾਂ ਪਤਾ ਇਹ ਗੱਲ ਦਾ ਬਾਈ, ਸਾਰੀਆਂ ਕਰਦਾ ਬਾਈ ਲੱਗ ਰਹੀਆਂ ਜਿਹੜੀਆਂ।
ਦੀ ਆ।
ਚੱਲ ਸੇਵਾ ਹੀ ਆ ਬਾਈ ਇਹ ਵੀ।
ਸਟੀਲ ਦੀਆਂ ਕਰਦੇ ਭੇਜੀਆਂ, ਕਟਾਈ ਵਾਲੀਆਂ ਬਹੁਤ ਵਧੀਆ ਕਰਦਾ।
ਹਾਂ, ਲੰਬੀ ਬਹੁਤ ਆ।
ਮੈਂ ਮਹਾਰਾਜ ਉਹਦੀ ਕਮਾਈ 'ਚ ਵੀ ਬਰਕਤ ਪਾਵੇ।
ਹਾਂ, ਮਾਲਕ ਦਾ ਸਹੀ ਗੱਲ ਆ। ਸਾਬੀ ਬਾਈ ਦੱਸਦਾ, ਮੈਨੂੰ ਤਾਂ ਪਤਾ ਨਹੀਂ ਤਾਂ।
ਮੈਨੂੰ ਇਹਨੇ ਕਰਤਾ ਦੱਸਿਆ ਸਵੇਰੇ।
ਹਾਂ,
ਜਿਹੜੀਆਂ ਮੋਹਰਾ ਵੜਦੇ ਨੇ ਸਾਰਾ ਨਹੀਂ ਵਾਪਸ ਹੁਣ
ਇੱਧਰ ਬਾਈ ਜਿਹਨਾਂ ਦੇ ਪੈਰਾਂ ਭਾਰ ਨਹੀਂ ਬੈਠ ਹੁੰਦਾ, ਇੱਧਰ ਲੱਗੇ ਹੋਏ ਆ ਟੇਬਲ ਪਰ।
ਐ ਨਹੀਂ ਕਿ ਸੇਵਾ ਕਰਦੇ ਆ, ਤੋਹਮਤ ਲਾਤੀ, ਤੋਹਮਤ ਲਾਤੀ।
ਨਾ ਨਾ ਬਾਈ, ਸੇਵਾ ਕਰਦੇ ਆ। ਜੇ ਬੈਠਣੇ ਜਗ੍ਹਾ ਬੈਠਣੇ ਜਗ੍ਹਾ ਨਹੀਂ ਹੈਗੀ, ਇਹ ਖੜ ਕੇ ਲੱਗੇ ਹੋਏ ਸੇਵਾਦਾਰ ਭਾਈ ਸਾਡੇ।
ਤੂੰ ਐ ਕਹਿ ਵੀ ਬੰਦੇ ਦੇਖਦਾ ਭਾਈ।
ਜਿਹਦਾ ਜਿਹਦਾ ਇੱਥੇ ਦੋ ਲੱਗਦਾ, ਉੱਥੇ ਉੱਥੇ ਲੱਗੇ ਪਏ ਆ।
ਹਾਂ, ਲੱਗੇ ਹੋਏ ਆ ਬਾਈ ਜਿੱਥੇ ਲੋਟ ਲੱਗਦਾ। ਸ਼ਾਬਾਸ਼ ਸ਼ਾਬਾਸ਼। ਆ ਵੀ ਵਾਕਮੈਨ ਦਾ ਭਾਈ ਬਾਈ ਮੁੰਡਾ, ਤਿੰਨ ਭਾਈ ਨੇ ਇਹ। ਆਪਾਂ ਇਹ ਕਟਿੰਗ ਸਾਰੀ ਸਬਜ਼ੀ ਰਾਤ ਕਰਤੀ ਤੀ। ਆ ਗੋਭੀ ਰੱਖੀ ਹੋਈ ਬਾਈ ਇੱਧਰ ਕੱਟ ਕੇ। ਆ ਸਾਡਾ ਹਲਵਾਈ ਆ, ਪੰਚ ਸਾਹਿਬ ਵੀ ਹੋ ਗਏ ਸਾਡੇ ਪਿੰਡ ਦਾ ਬਾਈ, ਪੰਚ ਵੀ ਬਣ ਗਿਆ ਹੁਣ ਇਹ।
ਸਾਰਾ ਕੁਝ ਹੋਣਾ।
ਹਾਂ, ਕਿਰਪਾ ਕਰਤੀ ਮਾਲਕ ਨੇ ਇਹਨੂੰ ਵੀ। ਹੋਰ ਵੀ ਆ ਮਿਕਸ ਕਰਤਾ ਹੈ, ਆ ਮਿਕਸ ਕਰਿਆ ਹੋਇਆ।
ਕਿ ਹੋਰ ਬਸ
ਉਹ ਖੀਰਾ ਚੀਰਿਆ ਹੋਇਆ ਬਾਈ, ਆ ਧਨੀਆ ਪਿਆ, ਆ ਗਾਜਰ ਪਈ, ਆ ਗੋਭੀ ਦਾ ਟਰਾਲਾ ਭਰਿਆ ਹੋਇਆ। ਗੋਭੀ ਨੇ ਬਹੁਤ ਕੰਮ ਔਖਾ ਹੋਇਆ ਬਾਈ ਰਾਤ ਨਾ, ਜਿਹੜੀ ਆ ਮਸ਼ੀਨ ਆ ਗਰਮੇ ਹੋਈ ਗਈ ਜੋਰੇ ਆ, ਚੱਲੀ ਹੋਣੀ ਹੈਗੀ।
ਗਰਮੀ ਹੋਈ ਉੱਪਰ ਨੇ ਤੁਸੀਂ ਪੱਤੇ ਪੱਤੇ ਕਰਦੇ ਜਾਵੇ, ਬਰੀਕ ਕਰਕੇ ਰੱਖਦੀ ਸਾਰੀ।
ਹਾਂ, ਇਹਨੇ ਬਰੀਕ ਕਰਕੇ ਰੱਖਤੀ, ਇਹਨਾਂ ਨੂੰ ਐ ਵੀ ਮਸ਼ੀਨ ਚੱਲ ਜਾਣੀ ਯਾਰ, ਉਹ ਮਸ਼ੀਨੇ ਗਰਮ ਹੋਈ ਗਈ।
ਵੀ ਸਾਰਾ ਕੰਮ ਸਾਰੀ ਗੋਭੀ ਮਸ਼ੀਨ ਨੂੰ ਕੱਢ ਦੇਣੀ, ਫਿਰ ਦਕੰਮਣ ਹੋ ਗਿਆ ਤਾਂ ਨਹੀਂ ਤਾਂ ਫੁੱਲ ਸੌਖਾ ਕਰਨਾ ਹੈ, ਮੈਨੂੰ ਇੱਕ ਪੱਤਾ ਪੱਤਾ ਕਰਨਾ ਪਿਆ ਕੱਦੂਕਸ,
ਹਾਂ, ਨਕੰਮਣ ਹੋ ਗਿਆ। ਕੱਦੂਕਾਸ ਜੇ ਨਾ ਕੱਢ ਤੇ ਇੰਨਾ ਸ਼ੁਕਰ ਕਹਿ ਤੂੰ, ਤਾਂ ਵੀ ਸਾਨੂੰ ਗਿਆਰਾਂ ਬਾਰਾਂ ਵੱਜ ਗਏ ਨਿਬੜਦੇ ਨੂੰ ਕੰਮ।
ਇੰਨਾ ਟਾਈਮ ਲੱਗੇ ਜਾਂਦਾ।
ਹਾਂ, ਮਸ਼ੀਨ ਕਰਕੇ ਦੇਖ ਲੈ, ਦਿਨ ਦੇ ਅਸੀਂ ਬਾਰਾਂ ਇੱਕ ਵਜੇ ਲੱਗ ਗਏ ਤੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਛੁੱਟੇ, ਬਾਰਾਂ ਘੰਟੇ ਲੱਗ ਗਏ ਚੀਰ ਚਰਾਈਏ ਨੂੰ।
ਮੈਂ ਬਰੀਕੀ ਕੰਮ ਜ਼ਿਆਦਾ ਨਾ
ਹਾਂ, ਬਰੀਕੀ ਜੇ ਨਾ ਹੁੰਦਾ ਮਸ਼ੀਨ ਚੱਲੀ ਜਾਂਦੀ ਫੇਰ ਕੁਛ ਨਹੀਂ ਤਾਂ ਟਾਈਮ ਲੱਗਣਾ। ਇਹ ਕਰੀਮ ਆ
ਕਰੀਮ।
ਲੈ ਵੀ ਦਿਖਾ ਦਈਏ ਤੁਹਾਨੂੰ ਵੀ ਆਈਟਮਾਂ, ਮਸਾਲੇ ਕੀ ਕੁਛ ਪੈਂਦਾ ਭਾਈ।
ਸਵਾਰ ਕੇ ਰਲਾਈ ਉਰੇ ਐਨ। ਆ ਮਸ਼ੀਨ ਬਈ ਗਰਮ ਹੋਈ ਵੀ ਰਾਤ, ਇਹਨੇ ਬੱਸ ਕਰਾਤੀ ਕੱਲ ਸਾਡੀ।
ਰਾਣਾ ਕਿੱਥੇ ਗਿਆ? ਰਾਣਾ ਕਿੱਧਰ ਲੰਘ ਗਿਆ? ਹੈ ਕਮਲੇ ਲੈ ਕਿੱਥੇ ਨੂੰ?
ਮਸ਼ੀਨ ਛੋਟੀ ਆ ਇਹ, ਪਤਾ ਨਹੀਂ ਕਿਆ ਚੱਕਰ ਆ, ਗਰਮ ਹੀ ਹੋਈ ਵੀ। ਬਾਕੀ ਆ ਸਭ ਕੁਛ ਇਹਦਾ ਬੰਦ ਆ ਜੋ ਹੈ ਚਾਚੂ, ਜੇ ਮਾੜੀ ਮੋਟੀ ਉਹ ਖੁੱਲੀ ਹੋਵੇ ਹਵਾ ਲੱਗੀ ਜਾਂਦੀ ਆ, ਫਿਰ ਗਰਮ ਨਹੀਂ ਹੁੰਦੀ ਮਸ਼ੀਨ।
ਬੰਦ ਆ। ਵਧੀਆ, ਤਾਂ ਹੀ ਗਰਮ ਹੁੰਦੀ ਏ, ਇਹਨੂੰ ਹਵਾ ਨਹੀਂ ਲੱਗਦੀ।
ਹਾਂ, ਇਹਨੂੰ ਹਵਾ ਨਹੀਂ ਲੱਗਦੀ।
ਨਾ ਤਾਂ ਇਹਨੂੰ ਪੱਖਾ ਏ, ਜਿਆਦਾ ਪੱਖਾ ਹੋਵੇ, ਜੇ ਬੰਦ ਹੋ ਗਈ ਪੱਖਾ ਲਾ ਦੇਵੇ।
ਹਾਂ ਹਾਂ, ਬੰਦ ਕਰੀ ਹੋਈ ਤਾਂ ਚਾਰੇ ਪਾਸੇ ਤੇ ਹੈ ਵੀ, ਕੰਪਨੀ ਦੀ ਵੀ ਆ ਹੈ, ਦੇਸੀ ਹੋਵੇ ਤਾਂ ਵੀ ਆ, ਕਲਸੀ ਕੰਪਨੀ ਆ।
ਚਾਰੇ ਪਾਸੇ ਦੇ ਬੰਦ ਆ। ਹਾਂ, ਕੰਪਨੀ ਦੀ। ਜੇ ਇਹਨੂੰ ਇੱਕ ਪੱਖਾ ਲਾ ਦੇਵੇ ਨਾ ਛੋਟਾ ਜਿਹਾ, ਉਹਨੇ ਅੰਦਰਲੀ ਗਰਮੈਸ਼ ਬਾਹਰ ਕੱਢੀ ਜਾਣੀ।
ਹਾਂ, ਦੇਖਦੇ ਗਾਹਾਂ ਨੂੰ ਆਪਣੀ ਬੜੀ ਮਸ਼ੀਨ ਬਣਾ ਲੈਣੀ।
ਹਾਂ, ਉਹ ਵਧੀਆ ਏ।
ਲਾਉਣਾ ਤਾਂ ਹੁੰਦਾ ਹੀ ਆ ਲੰਗਰ ਯਾਰ।
ਹਾਂ, ਇਹਦਾ ਇਹ ਵੀ ਐ ਲੋਡ ਵੀ ਜ਼ਿਆਦਾ ਪੈਂਦਾ, ਇੰਨਾ ਇੰਨਾ ਕੱਟ ਕੇ ਕੱਟ ਕੱਟ ਕੇ ਪਾਉਣਾ ਪੈਂਦਾ, ਟਾਈਮ ਨਹੀਂ ਲੱਗਦਾ, ਫਿਰ ਵੀ ਫਸਦਾ ਉਹ।
ਹਾਂ, ਉਹ ਚ ਸਾਫ ਤਾਂ ਪਾ ਦੇ। ਹਾਂ, ਇੱਕ ਦੀ ਮੋਟਰ ਲਾ ਦੇ ਜਾਓ ਉਹਨੂੰ ਹਨਾ, ਅੱਧ ਅੱਧੀ ਦੀ ਲਾ ਦੇ।
ਹਾਂ, ਛੋਟੀ ਮੋਟਰ ਲਾ ਕੇ ਬੜਾ ਗ੍ਰਾਈਂਡਰ ਆਪਣਾ ਲਾ ਲਵੇ।
ਹਾਂ, ਲਾਈਟ ਤਾਂ ਵਾਧੂ ਆ, ਲਾਈਟ ਤਾਂ ਜਿੱਥੇ ਮਰਜੀ ਲੈ ਲਾ।
ਲਾਈਟ ਤਾਂ ਹੈਗੀ ਹੋਰੇ। ਉਹੀ ਆ।
ਇੱਥੇ ਐ ਨਹੀਂ ਅੰਤਾਲੀ ਸਾਹਿਬ ਵਾਲਿਆਂ ਦੇ ਆ ਡੇਰੇ ਚ, ਟਿੱਬੀ ਸਾਹਿਬ ਵਾਲਿਆਂ ਦੇ ਕਿੱਡੀ ਆ ਮਸ਼ੀਨ ਉਹ, ਬੜੀ ਆ।
ਕਿਆ? ਹਾਂ ਹਾਂ, ਉਹ ਬਹੁਤ ਬੜੀ ਆ, ਉਹਦਾ ਸਾਫ ਤਾਂ ਹੀ ਖਿੱਚਦੀ ਫੁੱਲ।
ਸਾਫ ਤਾਂ ਘੇਰਦੇ ਉਹ ਚ, ਉਹੀ ਚਾਹੀਦੀ।
ਕਟਿੰਗ
ਕੱਲ ਅਸੀਂ ਲਿਆਉਣ ਵੀ ਲੱਗੇ ਤੇ ਚੱਕਿਆ ਸੀ ਕਿ ਛੱਡ ਰਹਿਣ ਦੇ ਵੀ ਹੌਲੀ ਹੌਲੀ ਕਰ ਲਓ ਇਹਦੇ ਨਾਲ।
ਇਹਦਾ ਹੈ ਕਹਾਂ ਨਹੀਂ ਇਹਨੂੰ ਹੁਣ ਕਹਾਂ ਨੂੰ ਆਪਣੀ ਉਹ ਬਣਾ ਲੈ, ਆਪਣੀ ਉਹ ਲਿਆ ਬਣਾ ਲਵੇ।
ਮੈਂ ਜੋਰਾ ਗਏ ਤੇ ਲੈਣ। ਹਾਂ, ਆਪਣੀ ਬਣਾ ਲਓ।
ਆਪਣੀ ਦਾ ਨਜ਼ਾਰਾ ਯਾਰ।
ਹੋਰ ਹੋਰ
ਕੋਈ ਆਏ ਨਾ, ਕੋਈ ਉਹੀ ਕਹਿ ਦੇਵੇ ਵੀ ਨਹੀਂ ਲੈ ਕੇ ਜਾਣੀ, ਫੇਰ ਕਹੂੰ ਖਰਾਬ ਹੋ ਗਈ ਆਪਣੀ ਚੀਜ਼ ਦਾ ਕੋਈ ਨੁਕਸਾਨ ਵੀ ਨਹੀਂ ਹੈਗਾ।
ਹਾਂ, ਨੁਕਸਾਨ ਨਹੀਂ ਹੈਗਾ,
ਤੇ ਇਹਦਾ ਚੱਲਦੀ ਦਾ ਤਵਾਰ ਕਿਆ ਕਿਆ ਹੋ ਜਾਣਾ, ਅਗਲੇ ਨੇ ਕਹਿਣਾ ਤੁਸੀਂ ਖਰਾਬ ਕਰਕੇ ਦੇਤੀ।
ਇਹ ਤਾਂ ਹੈ।
ਦੂਈ ਚੀਜ਼ ਦਾ ਵੀ ਹੁੰਦਾ ਨੁਕਸਾਨ।
ਹੂੰ, ਉਹ ਤਾਂ ਹੈ। ਉਹ ਆਪਣੀ ਚੀਜ਼ ਤਾਂ ਬੇਫਿਕਰ ਹੋ ਕੇ ਚਲਾਈ ਜਾ।
ਆਪਣੀ ਦਾ ਕੋਈ ਵੇ ਵੇ ਕਿ
ਅਸੀਂ ਤਾਂ ਹੀ ਤਾਂ ਖੜਾਈ ਗਏ, ਅਸੀਂ ਕਿਹਾ ਜੇ ਊਂ ਖਰਾਬ ਹੋ ਗਈ ਫਿਰ ਔਖਾ ਹੋ ਜਾਣਾ ਹੈ।
ਇਹ ਤਾਂ ਹੈ ਉਹ ਆ। ਹਾਂ,
ਅਗਲੇ ਬੱਦੇ ਮੰਗਣੇ ਵੀ ਦੋ ਚਾਰ ਹਜ਼ਾਰ ਬੱਧਾ ਲੈਣਾ ਅਗਲੇ ਨੇ ਵੀ ਜਾਂ ਸਰਵਾ ਕੇ ਦੋ।
ਇਹ ਤਾਂ ਹੈ ਉਹ ਆ ਜੀ। ਜੇ ਆਪਣੀ ਚੀਜ਼ ਦਾ ਕੋਈ ਚੱਕਰ ਨਹੀਂ, ਖਰਾਬ ਵੀ ਹੋ ਗਈ ਤਾਂ ਕਿਆ।
ਆਪਣੀ ਚੀਜ਼ ਦਾ ਕੋਈ ਚੱਕਰ।
ਉਹੀ ਆ।
ਹਾਂ,
ਵੀ ਸੰਗਤ ਵਾਧੂ ਆ ਐਸੋ, ਸੰਗਤ ਬਹੁਤ ਆ ਅੰਦਰ।
ਸੰਗਤ ਬਾਤ।
ਪੰਜ ਕਿੱਲੇ ਆ ਨਹੀਂ ਅੱਗੇ ਅੱਗੇ ਖਾਲੀ ਹੁੰਦੇ ਆ ਕਿਤੇ ਕਿਤੇ ਟਰਾਲਾ, ਐਸੋ ਇੱਕ ਪੈਰ ਰੱਖਣ ਨੂੰ ਜਗ੍ਹਾ ਨਹੀਂ ਕਿ ਟਰਾਲਾ ਹੀ ਟਰਾਲਾ ਖੜਾ ਅੰਦਰ।
ਹਾਂ, ਆ ਜਿਹੜਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਆ ਨਾ, ਉਹ ਚ ਉਹ ਚ ਆ ਨਾ ਉਹੀ ਪਾਰਕਿੰਗ ਚ।
ਹਾਂ ਹਾਂ, ਉਹ ਵੀ ਆਪਣੇ ਇੱਧਰ ਹੰਸਾਲੀ ਸਾਹਿਬ ਵਾਲਿਆਂ ਦੀ ਫੁੱਲ ਐਨ ਪੂਰਾ ਨਹੀਂ, ਅੱਗੇ ਖਾਲੀ ਹੁੰਦੇ ਇੱਕ ਸਾਈਡ ਦੋ ਤਿੰਨ ਕਿੱਲੇ, ਐਸੋ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ, ਇੰਨੀ ਟਰਾਲੇ ਆ ਇੱਧਰ ਨੂੰ ਕਲੋਨੀ ਚ ਨੂੰ ਤੇ ਉਹ ਉਹ ਵੀ ਭਰਿਆ ਪਿਆ,
ਹਾਂ, ਇੱਥੇ ਵੀ ਭਰਿਆ ਹੋਇਆ। ਹਾਂ, ਉਹ ਵੀ ਭਰ ਗਈ, ਉਹ ਗਾਹਾਂ ਵੀ
ਰਿਕਾਰਡ ਟੁੱਟ ਗਿਆ ਰਿਕਾਰਡ,
ਸਾਰੇ ਫੁੱਲ ਆ।
ਯੂਨੀਵਰਸਿਟੀ ਹੈ
ਐਤਕੀ ਭੀੜ ਬਹੁਤ ਜ਼ਿਆਦਾ ਹੈ। ਰਿਕਾਰਡ ਟੁੱਟ ਗਿਆ, ਐਤਕੀ ਭੀੜ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹੈ। ਆ ਲੜਕੇ ਸਫਾਈ ਕਰਨੇ ਲਿਆਏ।
ਹਾਂ, ਮੈਂ ਰਮਨ ਗਏ ਤੇ ਡੰਡੇ ਵਾਲੇ ਮਿਲੇ ਨਹੀਂ ਹੈਗੇ।
ਅੱਛਾ, ਡੰਡੇ ਵਾਲੇ, ਠੀਕ ਆ।
ਹਾਂ, ਵੇ ਲੈ ਕੇ ਆਏ ਆ। ਹਾਂ
ਬਾਹਰ ਕਰਨੀ ਸੜਕ ਪਰ ਉਹ ਡੰਡਾ ਪਾ ਲਓ, ਇਹ ਇਹ ਚ ਡੰਡਾ ਪਾਏ ਲਓ, ਡੰਡਾ ਇਹ ਚ
ਹਾਂ, ਉਹੀ ਕਰਨ ਲੱਗੇ ਆ। ਡੰਡਾ ਮਿਲਿਆ ਹੀ ਨਹੀਂ, ਡੰਡਾ ਦੇ ਮਿਲਿਆ ਕਿੱਥੇ?
ਡੰਡੇ ਪਾ ਲਓ,
ਚੱਲ ਆਪਾਂ ਚੱਕ ਲਿਆਉਣੇ।
ਡੰਡੇ ਪਾ ਲਓ।
ਹਾਂ, ਡੰਡਾ ਹੀ ਪਾਉਣਾ।
ਆਹ ਡੰਡਾ ਪਾ ਲਓ, ਆਹ ਡੰਡੇ ਪਾ ਲਓ, ਡੰਡੇ ਨਹੀਂ ਪਏ।
ਸਤਿ ਸ਼੍ਰੀ ਅਕਾਲ ਜੀ। ਇਹ ਨਹੀਂ ਬਣੀ ਹੈਗੀ ਬਾਈ। ਆਪਾਂ ਕੱਲ ਕਹਿੰਦੇ ਨਾ ਵੀ ਦੇਖ ਲੈ ਗਰਮੀ ਇੰਨੀ ਉਹ ਆਇਆ, ਦੇਖੀ ਮਾਰੀ ਮੜਾ ਧੁੰਦ ਦਿਖਾਈ।
ਹਾਂ ਦੇਖ ਆ ਕੁਦਰਤੀ ਕੁਦਰਤੀ ਦਿਖਾਤੀ,
ਮੈਂ ਉਹੀ ਕਹਿੰਦਾ ਦੁਨੀਆ ਨੂੰ ਅਹਿਸਾਸ ਕਿਆ ਹੋਵੇ ਹੈ।
ਅੱਧੇ ਘੰਟੇ ਚ ਆ ਗਈ,
ਅਜੇ ਕੱਲ ਨੂੰ ਦੇਖੀ ਨਹੀਂ ਆਪਣੇ ਵਰਗੇ ਅੱਜ ਦੇ ਟਾਈਮ 'ਚ ਐ ਸੋਚੀ ਜਾਣਾ ਵੀ ਵਿਆਹ ਦੇ ਨਾਲ ਤਾਂ ਨਵੇਂ ਜਵਾਕਾਂ ਨੇ ਹੁਣ ਜਿਹਨਾਂ ਨੂੰ ਪਤਾ ਪਤਾ ਚੱਲ ਹੁਣ ਗੱਲ ਆ ਵੀ ਅਹਿਸਾਸ ਜਿੱਥੇ ਪਰਮਾਤਮਾ ਨੇ ਕਿਹਾ ਇੱਕ ਕੋਈ ਆ ਚੇਤੇ ਨਹੀਂ ਦੀ ਦੇਖ ਧੁੰਦ ਸੁਬਾਹ ਕੋਈ ਨਹੀਂ ਦੀ, ਸਵੇਰ ਦੇ ਉੱਠੇ ਪਿਆ ਧੁੰਦ ਆ ਚੇਤੇ ਵੀ ਨਹੀਂ ਦੀ।
ਕੁਝ ਵੀ ਨਹੀਂ। ਹਾਂ ਜਿੰਨਾਂ ਨੂੰ ਤਾਂ ਪਤਾ ਹੈ। ਹੂੰ ਹਾਂ
ਸਾਫ ਦਾ ਮੌਸਮ ਹੈ।
ਗਰਮੀ ਆ ਰਹੀ ਜਦੀ ਝਾੜੂ ਮਾਰਦੇ ਨੂੰ ਯਾਰ।
ਸਹੀ।
ਸਾਨੂੰ ਅਹਿਸਾਸ ਹੋ ਗਿਆ ਸਾਨੂੰ ਤੁਹਾਡੀ ਗੱਲ ਕਰਾਂ ਮਾੜੀ ਜਿਹੀ ਵੀਡੀਓ 'ਚ।
ਇਹ ਬਾਈ ਲੇਟ ਉੱਠਦੇ ਆ, ਇਹ ਦਸ ਵਜੇ ਉੱਠਦੇ ਤਾਂ ਕਹਿੰਦਾ ਇਹ।
ਇਹ ਲੇਟ ਉੱਠਦੇ ਅੱਜ, ਸਾਜਰੇ ਠਾਲ ਲਈ ਅੱਜ, ਅੱਜ ਸਾਜਰੇ ਠਾਲ ਲਈ।
ਹਾਂ ਇਹ ਸਾਜਰੇ ਠਾਣ ਰਾਤ ਨੂੰ ਸੌਂਦੇ ਨਹੀਂ, ਸਵੇਰੇ ਦਸ ਵਜੇ ਉੱਠਦੇ ਇਹ ਲੇਟ।
ਹਾਂ
ਹਾਂ ਚੱਲ ਚੱਲ ਚੱਲ
ਇਹ ਅਠਾਈ ਉਨੱਤੀ ਤਰੀਕ ਤੱਕ ਉਰੀ ਆ ਇਹ।
ਕੱਲ ਨੂੰ ਕਰਨੀ ਰਿਪੇਅਰ।
ਬਾ ਬਾਈ ਚੱਲਦਾ ਬਾਬੇ ਦੀ ਕਿਰਪਾ ਨਾਲ ਐਨ ਵਧੀਆ ਕੰਮ
ਆਹ ਕਾਲੇ ਸਾਈ
ਲੰਗਰ ਵਧੀਆ ਚੱਲ।
ਟੇਕੇ ਐਨ ਵਧੀਆ। ਹਾਂ ਮੈਂ ਕਿਹਾ ਟਕਾਮਾ ਜਿਹੀ ਚੱਲੀ ਜਾਵੇ ਨਾ ਵਧੀਆ ਹੈ, ਕਿਉਂਕਿ ਯਾਰ ਜਿਹਨੇ ਛਕਣਾ ਹੈ ਉਹਨੇ ਵੇਟ ਵੀ ਕਰ ਲੈਣੀ, ਲਾਈਨ 'ਚ ਵੀ ਲੱਗ ਜਾਣਾ।
ਹੂੰ
ਇੱਕ ਇੱਕ ਮੈਂ ਅੱਗੇ ਵੀ ਕਹਿੰਦਾ ਹੁੰਦਾ ਆਪਾਂ ਗਲਤੀ ਕਰਦੇ ਆ ਘਰ ਤੇ ਨਾ ਪੈਪ ਲਿਆ ਕੇ ਲੋਹੇ ਦੇ ਗਿਲਟੀ ਲਿਆ ਕੇ, ਹਿਲਟੀ ਜਿਹੜੀ ਹੁੰਦੀ ਆ ਮਾਰਨੇ ਵਾਲੀ, ਉਹ ਤਿੰਨ ਚਾਰ ਐ ਪੈਪ ਲਾ ਕੇ ਐਡੇ ਐਡੇ ਪੈਪ ਲਿਆ ਕੇ ਚਾਰ ਪੰਜ ਪੈਪ ਲੱਗੇ ਉਹਨੂੰ ਵੱਜੇ ਰੱਸੀ ਥੱਲੇ ਤੱਕ ਚਾਰ ਪੰਜ ਲਾਈਨਾਂ 'ਚ ਐਂ ਲਾਈਨ ਬਣ ਜਾਵੇ ਵੀ ਇੱਕ ਪਾਸੇ ਲੱਗ ਕੇ ਬੰਦਾ ਐ ਨਿਕਲੀ ਜਾਵੇ। ਉਹ ਤਾਂ ਟੇਬਲਾਂ 'ਤੇ ਚੜੀ ਜਾਂਦੇ ਤੰਗ ਹੋਈ ਜਾਂਦੇ ਸੇਵਾਦਾਰ।
ਉਹ ਟਿੱਕੀ ਵਾਲੇ
ਮੈਂ ਕਿਹਾ ਤੰਗ ਨਾ ਹੋ ਕੋਈ ਗੱਲ ਨਹੀਂ ਸੇਵਾ।
ਟਿੱਕੀ ਵਾਲਿਆਂ ਨੇ ਲਾਏ ਹੋਏ ਆ।
ਟਿੱਕੀ ਵਾਲੇ ਲੰਗਰ ਮੰਗੋ ਚਾਹੀਦਾ।
ਹਾਂ ਉਹੀ ਕਹਿੰਦਾ ਮੈਂ, ਉਹ ਲਾਈਨਾਂ ਲਾਈਨ ਬਣਾ ਲਵੇ
ਹਾਂ ਨਾਲੇ ਇਹ ਤਾਂ ਬਿਠਾਉਣੇ ਵਾਲੀ ਵੀ ਨਹੀਂ, ਖੜ ਕੇ ਤੁਰੀ ਜਾਣਾ ਵਾ, ਤੁਰੀ ਜਾਵੇ, ਛੱਡਦੇ ਨੀ।
ਐਕਣਾ ਜਿੰਨਾ ਮਰਜ਼ੀ ਕਹੀ ਜਾ ਫਿਰ ਸਮਝਦੇ ਨਹੀਂ। ਹੁਣ ਹੈ ਤਾਂ ਸੰਗਤ ਇਹ ਆ, ਕਿਉਂਕਿ ਉਹਨਾਂ ਨੂੰ ਛਕਾਉਣ ਵਾਸਤੇ ਹੀ ਆ, ਧੱਕਾ ਆਪਾਂ ਕਰ ਨਹੀਂ ਸਕਦੇ, ਕਹਿ ਹੋ ਸਕਦੇ ਆ।
ਹਾਂ
ਬਾਕੀ ਚੱਲਦਾ ਬਾਈ ਕੰਮ ਇੱਧਰ ਆਪਾਂ ਨੇ ਗੋਭੀ ਰਾਤ ਦੀ ਆ ਕੱਦੂਕਸ ਕਰੀ ਵੀ ਆ।
ਮੈਂ ਤਾਂ ਐਂ ਕਹਿਣਾ, ਮੈਂ ਤਾਂ ਦਿਖਾਤੀ ਸਾਰਾ ਕੁਛ।
ਇੱਧਰ ਆਪਣਾ ਹਲਵਾਈ ਬੰਦਾ ਸੇਵਾਦਾਰ ਇਹ ਤਿਆਰੀ ਕਰੀ ਜਾਂਦਾ ਏ।
ਗ੍ਰੈਂਡ ਹੋ ਰਿਹਾ, ਤਿਆਰ ਹੋ ਰਿਹਾ।
ਆ ਟੀਮ ਇਹਦੀ ਸਾਰੀ ਆ ਇਹ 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 ਪਰ ਇਹਦੀ ਟੀਮ ਦਾ ਏ,
ਹਾਂ
ਆ ਆ ਇਹਦੀ ਟੀਮ ਦਾ ਏ ਹੈ, ਇਹ ਇਹਦੀ ਟੀਮ ਦਾ ਏ।
ਹਾਂ
ਉਹ ਇੱਧਰ ਬਾਈ ਆਪਾਂ ਨੇ ਕੱਦੂਕਸ ਕਰਕੇ ਤੇ ਰੱਖ ਲਈ ਦੀ ਰਾਤ ਗੋਭੀ, ਕਿਉਂਕਿ ਭਾਂਡੇ ਚਾਹੀਦੇ ਤੇ ਨਾ ਦੇਗੇ, ਉਹ ਸਾਰੀ ਐ ਚ ਲਫਾਫਾ ਰੱਖ ਕੇ ਢੇਰ ਲਵਾ ਲਿਆ ਤੇ ਗੋਭੀ ਜ਼ਿਆਦਾ ਤੀ ਨਾ।
ਹਾਂ ਜ਼ਿਆਦਾ। ਬਾਕੀ ਮੈਂ ਕਿਹਾ ਲੋਕਾਂ ਦਾ ਸਬਰ ਨਹੀਂ ਹੈਗਾ ਵੀ ਖੜ ਕੇ ਹੌਲੀ ਖਾ ਲੂੰਗੇ। ਬਾਪ ਬਾਪ ਹਾਂ ਉਹ
ਉਹ ਚੱਲ ਕੋਈ ਨਹੀਂ, ਸੰਗਤ ਦਾ ਕੋਈ ਗੁੱਸਾ ਨਾ ਕਰੋ, ਉਹਨਾਂ ਵਾਸਤੇ ਹੀ ਆ, ਸੰਗਤ ਵਾਸਤੇ ਹੀ ਕਰਿਆ ਵਾ।
ਹਾਂ ਉਹ ਸੰਗਤ ਵਾਸਤੇ ਹੀ ਆ।
ਹਾਂ ਕੋਈ ਦਿੱਕਤ ਨਹੀਂ, ਕਿਸੇ ਦਾ ਗੁੱਸਾ ਨਾ ਕਰੋ, ਸਾਰੇ ਹੀ ਕਰਦੇ ਆ, ਕੋਈ ਚੱਕਰ ਧੱਕਾ ਮੁੱਕੀ ਪੈਂਦੀ ਉਹ ਲੰਗਰ 'ਚ।
ਹੂੰ ਬ੍ਰੈਡ ਅੱਧਾ ਕੁ ਲੱਗ ਲੱਗ ਗਿਆ ਕੱਲੂ ਬਾਈ, ਅੱਧਾ ਕੁ ਬ੍ਰੈਡ ਦਾ ਲੱਗ ਗਿਆ।
ਜੇ ਲੰਗਰ ਨੂੰ ਜੇ ਲੰਗਰ ਨੂੰ ਭਾਗ ਆ, ਲੰਗਰ ਨੂੰ ਕਰਮਾ ਤਾਂ ਹੀ ਧੱਕਾ ਪੈਂਦਾ ਕਿ ਨਹੀਂ।
ਹਾਂ ਕਿੰਨਾ ਪੰਦਰਾਂ ਸੌ ਪੈਕਟ ਦਾ ਬ੍ਰੈਡ ਦਾ, ਦੋ ਹਜ਼ਾਰ ਦਾ ਅੱਧ ਨਾਲ ਤੇ ਬਾਈ ਜ਼ਿਆਦਾ ਹੀ ਲੱਗ ਗਿਆ ਤਕਰੀਬਨ।
ਦੋ ਹਜ਼ਾਰ ਦੋ ਹਜ਼ਾਰ ਦਾ
ਉਹ ਕਰੇਟ ਪਏ ਆ, ਉਹ ਦੇਖੋ ਵਿੱਚ ਉਹ ਕਰੇਟ ਪਏ ਆ, ਇਹ ਇੱਧਰ ਤੱਕ ਭਰਿਆ ਹੋਇਆ ਤਾਂ।
ਉਹ ਪਹਿਲਾਂ ਪਾ ਲਈ ਦੀ ਹੁੰਦੀ ਬਾਈ
ਪੌਪਕੌਰਨ
ਪੌਪਕਾਰਨ ਖਿੱਲ ਬਣ ਜਾਂਦੀ। ਤੇ ਉਹਦੇ ਇਲਾਵਾ ਬਾਈ ਜੈਮ ਵੀ ਲਿਆਂਦਾ ਵਾ ਆਪਾਂ ਨੇ ਪਿਛਲੀ ਵਾਰ ਅੱਗੇ ਲਿਆ।
ਹਾਂ
ਚੀਜ਼ ਨਹੀਂ ਹੈਗੀ ਵੱਢਣੇ ਵਾਲੀ ਆ, ਗੋਲਾ ਕਹਿੰਦਾ ਡੰਡੇ ਤਾਂ ਪਏ ਆ ਉੱਥੇ ਤੂੰ ਤੇ
ਦੇਖ ਲਓ ਜੇ ਪਏ ਆ
ਚੀਜ਼ ਕੁਆੜੀ ਕੂੜੀ ਨਹੀਂ ਹੈਗੀ ਆਪਣੇ ਕੋਲ। ਓਏ ਉੱਥੇ ਪਈਆਂ ਏ ਭੱਠੀਆਂ ਕੋਲ ਕੁਆੜੀਆਂ, ਲੱਕੜੀ ਪਾੜਨੇ ਨੂੰ ਆ ਉੱਥੇ ਤੇ ਲਿਆ।
ਡੇਰੇ 'ਚ। ਹਾਂ ਸਾਹਮਣੇ।
ਤੇ ਬਾਈ ਪਿਛਲੀ ਵਾਰ ਅੱਗੇ ਗਿਆ ਏ, ਇਹ ਜਿਕੜਾ ਹੁਣ ਸੈਂਡਵਿਚ ਨਾ ਜਿੰਨਾ ਮਰਜ਼ੀ ਭਰ ਲਾ, ਰਾਤ ਨੂੰ ਭਰ ਕੇ ਨਹੀਂ ਰੱਖ ਸਕਦੇ, ਪਾਣੀ ਛੱਡ ਜਾਂਦੀਆਂ ਵਿੱਚ ਸਬਜ਼ੀਆਂ, ਬ੍ਰੈਡ ਢਿੱਲਾ ਹੋ ਜਾਂਦਾ।
ਹਾਂ ਤੇ ਲਾਓ ਖਿਲਰ ਜਾਂਦੀ ਆ।
ਇਹ ਨਾਲ ਦੀ ਨਾਲ ਇਹ ਭਰਦੇ ਆ, ਨਾਲ ਦੀ ਨਾਲ ਜਿੰਨਾ ਕੁ ਭਰਦਾ ਲੱਗ ਜਾਂਦਾ ਉਹ, ਫਿਰ ਉਹਨੇ ਮੂਹਰੇ ਭੀੜ ਜ਼ਿਆਦਾ ਪੈ ਜਾਂਦੀ ਆ ਹੈਂ।
ਹੂੰ
ਉਹਦੇ ਕਰਕੇ ਫਿਰ ਨਾ ਪਿਛਲੀ ਵਾਰ ਵੀ ਜਿਕਣਾ ਸਾਡਾ ਦੋ ਤਿੰਨ ਕੁ ਵਜੇ ਜਾ ਕੇ ਸਮਾਪਤੀ ਹੋ ਗਈ, ਬ੍ਰੈਡ ਬਚ ਗਿਆ ਸਾਡੇ ਕੋਲ, ਆਹ ਮਟੀਰੀਅਲ ਖਤਮ ਹੋ ਗਿਆ। ਫਿਰ ਉਹਦੇ ਸਟੋਰ ਤੇ ਛੋਟੀਆਂ ਬੋਤਲਾਂ ਮਿਲਦੀਆਂ ਸੀ ਜੈਮ ਦੀਆਂ, ਛੋਟੀਆਂ ਬੋਤਲਾਂ ਦੇ ਦੇ ਗੜੇ, ਕਦੇ ਪੰਜ ਲਿਆਂਦੀਆਂ, ਕਦੇ ਦਸ ਲਿਆਂਦੀਆਂ।
ਜੈਮ ਲਿਆਂਦੀਆਂ। ਹਾਂ
ਬਈ ਬਹੁਤ ਜੈਮ ਲੱਗ ਗਿਆ, ਮੈਂ ਕਹਿੰਦਾ ਲੱਗ ਗਿਆ ਵੀਹ ਪੱਚੀ ਤੀਹ ਕਿਲੋ, ਵੀਹ ਕਿਲੋ।
ਹਾਂ
ਇਸ ਵਾਰ ਵੀ ਪੀਪੀਆਂ ਬੜੀਆਂ ਪਿੰਡ ਤੋਂ ਹੀ ਲਿਆਏ।
ਜੈਮ ਦੀਆਂ।
ਹਾਂ ਘੱਟੋ ਘੱਟ ਹੋਣਾ ਮੈਂ ਕਹਿੰਦਾ ਪੰਜ ਪੰਜ ਕਿਲੋ ਦੀਆਂ, ਚਾਰ ਚਾਰ ਕਿਲੋ ਦੀਆਂ ਪੀਪੀਆਂ ਇਹ, ਤਿੰਨ ਪਨੀ ਚਾਰ ਪੀਪੀਆਂ ਉਦੋਂ ਸੌਦਿਆਂ ਨਾਲੇ ਲਿਆਏ।
ਅੱਛਾ ਵਧੀਆ ਕਰਿਆ।
ਪਤਾ ਇਹ ਵੀ ਘਟਣਾ ਹੈਗਾ, ਨਹੀਂ ਮੁੜ ਜੂਗਾ, ਬੰਦ ਪਿਆ ਏ, ਉਦਾਂ ਹੀ ਮੁੜ ਜੂਗਾ।
ਹਾਂ ਹਾਂ ਸਹੀ ਆ।
ਨਹੀਂ ਚੱਲੀਏ ਯਾਰ, ਮਾਰੀਏ ਝਾੜੂ।
ਜੋਰੇ ਹਾਲੇ ਕਿੰਨਾ ਕੁ ਪੈਣਾ ਹੋਰ ਮਸਾਲਾ?
ਦੋ ਦੀ ਕਟਾਪਾ ਚਲੇ ਗਿਆ, ਹੁਣ ਨਵਾਂ ਤਿਆਰ ਕਰਨ ਲੱਗੇ ਆ।
ਅੱਛਾ ਨਵਾਂ ਏ, ਉਹਤੇ ਬਾਅਦ ਬਾਈ ਨਵਾਂ।
ਅਗਲੇ ਸਾਲ ਮੈਂ ਕਹਿੰਦਾ ਜੋਰੇ ਨੇ ਇਕੱਲੇ ਨੇ ਤਿਆਰ ਕਰ ਦੇਣਾ, ਕੱਲੂ ਨੇ ਕਰਿਆ ਲੇਟ, ਕੱਲੂ ਨੇ ਅਸੀਂ ਲਿਆਉਣਾ ਹੀ ਨਹੀਂ ਅਗਲੀ ਵਾਰ।
ਹਾਂ
ਕੱਲ ਪਿੰਡ ਵਾਲੇ ਕਹੀ ਗਏ ਕੱਲੂ ਲੇਟ, ਇਹ ਕਹੀ ਗਏ ਉਹ ਲੇਟ, ਸਾਨੂੰ ਚਾਰ ਵਜੇ ਤੱਕ ਆਇਓ ਕਹੀ ਗਏ।
ਕਾਲੇ ਕਾਲੇ ਕਾਲਾ ਨਕਾ, ਮੈਂ ਤਾਂ ਗਿਆਰਾਂ ਵਜੇ ਆ ਗਿਆ। ਕਾਲੇ ਨੇ ਵਿੱਕੀ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਤੇ ਮੈਂ ਚਾਰ ਵਜੇ ਜਾਣਾ।
ਪਰ ਇਹਦਾ ਐ ਇਹਨਾਂ ਦਾ ਹੱਥ ਇੰਨਾ ਤੇਜ਼ ਹੈ, ਇਹਨਾਂ ਦੇ ਐ ਤੇ ਇੰਨਾ ਫਰਕ ਪੈ ਗਿਆ, ਇਹਨਾਂ ਨੇ ਜਿੰਨਾ ਸਾਰਿਆਂ ਨੇ ਗ੍ਰੈਂਡ ਉਹਦੇ ਨਾਲ ਕਰਿਆ ਏ, ਇਹਨਾਂ ਨੇ ਉਹਨਾਂ ਨੇ ਕਰਦ ਨਾਲ ਕਰਤਾ।
ਕਰਿਆ ਤਾਂ ਇਹਨੇ ਪਿਆਜ਼ ਕੱਲੇ ਕਰ ਦੇਣਾ। ਹਾਂ
ਫਰਕ ਤਾਂ ਹੈਗਾ ਹੀ ਹੁਣ ਡੇਲੀ ਦੇ ਕੰਮ ਦਾ। ਪਰ ਬਈ ਇਹਦੇ ਬੰਦੇ ਦੇ ਹੱਥ ਤੇ ਸਫਾਈ ਇੰਨੀ ਆ, ਕੀ ਖਾ ਕੇ ਦੇਖਿਓ।
ਨਾ ਚੀਜ਼ ਵੀ ਵਧੀਆ ਬਾਈ, ਕੌਫੀ ਵਧੀਆ ਨੇ ਇੱਕ ਨੰਬਰ, ਸੈਂਡਵਿਚ ਵੀ।
ਹੱਥ 'ਚ ਕਲਾ ਹੀ ਹੁੰਦੀ ਹੈ, ਹਲਵਾਈ ਤਾਂ ਨਹੀਂ
ਹਾਂ ਕਲਾ ਹੁੰਦੀ,
ਅੱਧੀ ਅੱਧੀ ਗੱਲ ਕਲਾ ਮੇਰੀ ਰਲ ਗਈ, ਅੱਧੀ ਗੱਲਾਂ ਮੈਂ ਲਾ।
ਬਥੇਰੇ ਆ। ਉਸਤਾਦ ਤੂੰ ਆ ਨਾ, ਪਿਛਲੀ ਵਾਰ ਤਾਂ ਸੱਚੀ ਗਜਰੇਲਾ ਵੀ ਬਣਾ ਲਿਆ ਤਾ ਹਨਾ ਕੱਲੂ, ਗਜਰੇਲਾ ਬਣਾ ਲਿਆ, ਖੀਰ ਵੀ ਬਣਾ ਲਈ, ਦੁੱਧ ਬਹੁਤ ਬਚ ਗਿਆ ਦਾ।
ਖੀਰ ਵੀ ਬਣਾ ਲਈ ਦੀ। ਹਾਂ।
ਇਸ ਵਾਰ ਦੁੱਧ ਆਪਣੇ ਕੋਲ ਪੰਦਰਾਂ ਅਜੇ ਅਜੇ ਪੰਦਰਾਂ ਹੈ, ਪਿਛਲੀ ਵਾਰ ਮਤਲਬ ਦੀ ਵੱਧ ਦਾ ਸਤਾਰਾਂ ਦਾ ਬਣੀ, ਸਤਾਰਾਂ ਕੁਆਂਟਲ ਦਾ ਪਿਛਲੀ ਵਾਰ। ਤੇ ਉੱਪਰ।